ਦਾ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਪਰ ਤੁਹਾਡੇ ਦਰਸ਼ਕਾਂ ਨੂੰ ਵੀ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਅੱਜ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਮੇਰੇ ਰਾਈਟ ਸਾਈਡ ਤੇ ਬੈਠੇ ਐ ਇਹਨਾਂ ਦੀ ਕੋਈ ਮਤਲਬ ਕਿ ਦਸਨ ਦੀ ਲੋੜ ਨਹੀਂ ਹੈਗੀ ਤੁਸੀਂ ਸਾਰੇ ਜਾਣਦੇ ਹੋ ਰਜਿੰਦਰ ਗੁਪਤਾ ਜੀ ਸਾਡੇ ਮੈਂਬਰ ਪਾਰਲੀਮੈਂਟ ਵੀ ਹੈ ਪਦਮ ਸ਼੍ਰੀ ਵੀ ਹੈਗੇ ਟਰਾਈਡੈਂਟ ਗਰੁੱਪ ਦੇ ਵੀ ਚੇਅਰਮੈਨ ਏ ਅੱਜ ਬੜੀ ਵੱਡੀ ਅਨਾਉਂਸਮੈਂਟ ਕਰਨ ਜਾ ਰਹੇ ਆ ਪੰਜਾਬ ਚ ਇਨਵੈਸਟਮੈਂਟ ਦੀ ਇਹ ਸਾਨੂੰ ਨਾ ਮੈਂ ਜਿਹੜੀ ਪ੍ਰੈਸ ਜਾਂਦਾ ਜੀ ਉਹ ਪੁੱਛਦੇ ਸੀ ਟਰਾਈਡੈਂਟ ਮੱਧਿਆ ਪ੍ਰਦੇਸ਼ ਚ ਚਲਾ ਗਿਆ ਟਰਾਈਡੈਂਟ ਦਾ ਨਾਮ ਜ਼ਰੂਰ ਲੈਂਦੇ ਸੀਗੇ ਮੈਂ ਕਿਹਾ ਰਜਿੰਦਰ ਜੀ ਅੱਜ ਅਸੀਂ ਹਾਂ ਤੁਹਾਡੀ ਇਨਵੈਸਟਮੈਂਟ ਜਦੋਂ ਕਰਨ ਜਾਵਾਂਗੇ ਪ੍ਰੈਸ ਨੇ ਪੁੱਛਣਾ ਜ਼ਰੂਰ ਹੈ ਤੁਹਾਡੇ ਕੋਲ ਵੀ ਹੁਣ ਪੰਜਾਬ ਔਰ ਮੱਧਿਆ ਪ੍ਰਦੇਸ਼ ਚੋਂ ਤੁਹਾਨੂੰ ਕਿਹੜੀ ਸੂਬਾ ਚੰਗਾ ਲੱਗਦਾ ਸੋ ਇਹ ਹੁਣ ਸਵਾਲ ਆ ਜਾਂ ਇਹਨਾਂ ਨੂੰ ਪੁੱਛਿਓ ਜੇ ਤੁਸੀਂ ਸਾਰੇ ਇਹ ਜਿਹੜੀ ਇਨਵੈਸਟਮੈਂਟ ਕਰਨ ਜਾ ਰਹੇ ਜੀ 1500 ਕਰੋੜ ਰੁਪਏ ਦੀ ਇਨਵੈਸਟਮੈਂਟ ਬਰਨਾਲਾ ਤੇ 500 ਕਰੋੜ ਦੀ ਮੋਹੱਲੀ ਹੈਗੀ ਆ ਜਿਹੜੀ ਬਰਨਾਲੇ ਇਨਵੈਸਟਮੈਂਟ ਕਰਨ ਜਾ ਰਹੇ ਆ ਇਹ ਮੇਨਲੀ EMPLOIEMENT ORIENTED ਹੈ ਇਹਦੇ ਵਿੱਚ ਕੁਛ ਇਨਵੈਸਟਮੈਂਟ ਟੈਕਸਟਾਈਲ ਚ ਜਿਹੜੀ ਕਿ এমਪਲੋਇਮੈਂਟ ਓਰੀਐਂਟਡ ਹੈ ਪੇਪਰ ਮਿਲ ਚ ਵੀ ਹੈ ਔਰ ਜਿਹੜਾ ਮੋਹਾਲੀ ਚ ਇਨਵੈਸਟਮੈਂਟ ਕਰ ਰਿਹਾ ਉਹ ਤੁਸੀਂ ਸਮਝ ਲਓ ਵੀ ਇੱਕ ਤਰ੍ਹਾਂ ਦਾ ਆਈਟੀ ਸੈਂਟਰ ਹੈ ਇਹਨਾਂ ਦਾ ਆਪਣਾ ਆਫਿਸ ਹੈ ਹਰ ਚੀਜ਼ ਹੈਗੀ ਹੈ ਇਹ ਟੋਟਲ ਇਨਵੈਸਟਮੈਂਟ ਜਿਹੜੀ ਹੈ 2000 ਕਰੋੜ ਦੀ ਹੈਗੀ ਹੈ ਜਲਦੀ ਸਾਡੇ ਕੋਲ ਕੈਪ ਫਾਈਲ ਕਰ ਦੇਣਗੇ ਜ਼ਮੀਨ ਇਹਨਾਂ ਕੋਲ ਹੈ ਪੂਰੇ ਇਹਨਾਂ ਦੇ ਪਲਾਨ ਰੈਡੀ ਹੈ ਇਹ ਬਾਕੀ ਇਹ ਟ੍ਰਾਈਡੈਂਟ ਗਰੁੱਪ ਹੈ ਤੁਸੀਂ ਬੜਾ ਇਹਨਾਂ ਦਾ ਸੁਣਿਆ ਹੋਣਾ ਇਹਨਾਂ ਦੀਆਂ ਤਿੰਨ ਫੈਸਿਲਿਟੀਆਂ ਆਲਰੇਡੀ ਹੈ ਦੋ ਬਰਨਾਲੇ ਹੈਗੀਆਂ ਇੱਕ ਮੱਧਿਆ ਪ੍ਰਦੇਸ਼ ਹੈ ਉਹ ਕੀ ਜਗ੍ਹਾ ਦਾ ਕੀ ਨਾਮ ਬੁਜਨੀ ਬੁਜਨੀ ਹੈਗੀ ਬੁਧਨੀ ਬੁਧਨੀ ਮੱਧਿਆ ਪ੍ਰਦੇਸ਼ ਇਹ ਮੈਂ ਤੁਹਾਨੂੰ ਸਾਰਾ ਮਤਲਬ ਕਿ ਜਿਹੜੀ ਆਪਾਂ ਪ੍ਰੈਸ ਕਾਨਫਰੰਸ ਕਿਉਂ ਕਰ ਰਹੇ ਆਂ ਔਰ ਕਾਦੇ ਲਈ ਔਰ ਕਿਹੜੀ ਇਹ ਇਨਵੈਸਟਮੈਂਟ ਕਰ ਰਹੇ ਆ ਉਹ ਮੈਂ ਤੁਹਾਨੂੰ ਦੱਸਿਆ ਹੁਣ ਮੈਂ ਰਜਿੰਦਰ ਜੀ ਨੂੰ ਕਹੂੰਗਾ ਕਿ ਆਪਣੀ ਕੰਪਨੀ ਬਾਰੇ ਆਪਣੇ ਪ੍ਰੋਜੈਕਟ ਬਾਰੇ ਆਪਣੇ ਫਿਊਚਰ ਪਲਾਨਸ ਬਾਰੇ ਤੁਹਾਨੂੰ ਹੋਰ ਦੱਸਣਗੇ ਆਪ ਪੂਰਨ ਉਸੇ ਆਪਣੇ ਸਾਤੋ ਪਹਿਲਾਂ ਤਾਂ ਮੈਂ ਆਨਰੇਬਲ ਇੰਡਸਟਰੀ ਮਿਸਟਰ ਸੰਜੀਵ ਜੀ ਦਾ ਬੜਾ ਤਨਵਾਦੀ ਹੈ ਕਿ ਉਹਨਾਂ ਨੇ ਮੌਕਾ ਹੀ ਨਹੀਂ ਦਿੱਤਾ ਲੇਕਿਨ ਜਿਹਨੂੰ ਕਹਿੰਦੇ ਨੇ ਕਿ ਵੀ ਬਨ ਕੇ ਖਿੱਚ ਕੇ ਕਿਆ-ਕਿਆ ਜਨੂੰ ਅਨੇ ਆਪਣਾ ਇਨਵੈਸਟਮੈਂਟ ਕਰਨੀ ਨਹੀਂ ਨੂੰ ਕੰਮ ਨੂੰ ਸ਼ੁਰੂ ਕਰਨਾ ਹੈ। ਔਰ ਜੋ ਇਹਨਾਂ ਨੇ ਕਿਹਾ ਕਿ ਫਰਕ ਦਾ ਗੱਲ ਪੁੱਛਣਾ ਹੈ। ਤਾਂ ਮੈਂ ਬੜੇ ਮਾਨ ਨਾਲ ਤੇ ਬੜਾ ਹੰਬਲੀ ਕਹਿਣਾ ਚਾਹਣਾ ਹੈ ਕਿ ਮੈਂ ਬੜੇ ਸਾਲਾਂ ਬਾਅਦ ਔਰ ਮੈਂ ਕਹਿਣਾ ਚਾ 20 ਸਾਲਾਂ ਬਾਅਦ ਪੰਜਾਬ 'ਚ ਐਸਾ ਦਾ ਇੱਕ ਵਾਤਾਵਰਣ ਦੇਖਿਆ ਜਿਸੇ ਤੁਹਾਨੂੰ ਕਿਹਾ ਜਾਂਦਾ ਹੈ ਕਿ ਤੁਸੀਂ ਇਨਵੈਸਟਮੈਂਟ ਕਰਨੀ ਨਹੀਂ ਕਰਨੀ ਹੈ ਮੈਂ 20 ਸਾਲ ਪਹਿਲਾਂ ਜਿਵੇਂ ਗੱਲ ਅੱਜ ਮਨਤੀ ਸਾਹਿਬ ਨਾਲ ਸ਼ੇਅਰ ਕਰ ਰਿਹਾ ਸੀਗਾ ਜੋ ਵੀ ਟ੍ਰੈਂਡ ਹੈ ਅੱਜ ਬੜਾ ਹੈ ਛੋਟਾ ਹੈ ਕਿਹਸਾ ਉਦਯੋਗ ਹੈ ਇਹ ਪੂਰੀ ਪੰਜਾਬ ਸਰਕਾਰ ਦੀ ਹੀ ਦੇਣ ਹੈ ਸ਼ੁਰੂ ਹੀ ਪੀਐਸਆਈਡੀਸੀ ਤੋਂ ਪੰਜਾਬ ਸਰਕਾਰ ਦੀ ਹੀ ਦੇਣ ਤੋਂ ਬਾਅਦ ਇਹ ਛੋਟੂ ਤੋਂ بڑا ਹੋਇਆ ਹੈ ਪਰ ਇਥੋਂ ਤੋਂ ਵੀ ਵੱਧ ਕੇ ਅਸੀਂ ਹਿੰਦੁਸਤਾਨ ਦੇ ਅਲੱਗ-ਅਲੱਗ ਜਗ੍ਹਾ ਹੈ ਇਹ ਜਿਹੜੀ ਪ੍ਰੋਜੈਕਟ ਦੀ ਖਾਸੀਅਤ ਕੀ ਹੈ ਕਿ ਇਹ ਬਿਲਕੁਲ ਜੋ ਪੇਪਰ ਪ੍ਰੋਜੈਕਟ ਦੀ ਐਕਸਪੈਂਸ਼ਨ ਹੈ ਉਹ ਸਾਰੀ ਦੀ ਸਾਰੀ ਵੀਟ ਵੀਟ ਬੇਸਡ ਹੈ ਆਪਣੀ ਸਟੋਰੇਜ ਬੇਸਡ ਹੈ ਉਹਦੀ ਮੈਕਸਿਮਮ ਇਨਕਮ ਜਿਹੜੀ ਹੈ ਫਾਰਮਰ ਨੂੰ ਜਾਂਦੀ ਹੈ ਜਿਹੜੀ ਉਹਨਾਂ ਦੀ ਪਰਾਲੀ ਜਾਂ ਤੂੜੀ ਬਚ ਜਾਂਦੀ ਹੈ ਉਹ ਜਿਹੜੀ ਕੰਮ ਨਹੀਂ ਆਉਂਦੀ ਉਹਨੂੰ ਅਸੀਂ ਪੇਪਰ 'ਚ ਲੈ ਕੇ ਆਨੇ ਆ ਸਾਰਾ ਗ੍ਰੀਨ ਪੇਪਰ ਹੈ ਉਹ ਆਪਣੇ ਆਪ दुनिया का पहला प्रोजेक्ट है सब तो बड़ा प्रोजेक्ट जी स्पिनिंग की प्रोजेक्ट है वह भी इतों की खास करके कि जीव की कॉटन है कॉटन है वो, वो, वो मैक्सीम स्पिनिंग होने तो बाद टावल आती है और टावल की मैक्सीम जी है खपत वैल्यू एडिशन होने तो मैक्सीम इम्पलॉयमेंट जी है वुमेन इंप्लायमेंट रह है और <clears throat> इंपलॉयमेंट भी सैमी स्किल्ड रूरल इम्पलॉयमेंट्स रहती है तो मैक्सीम हाईली रेपल इफेक्ट अगर जिंदगी जो रेवन्यू आएगा ਜੇ 2000 ਕਰੋੜ ਦਾ ਇਨਵੈਸਟਮੈਂਟ ਦਾ ਜੋ ਵੀ ਇਹਦਾ ਰੈਵਨਿਊ ਆਏਗਾ 2000 ਕਰੋੜ ਜਾਂ 3000 ਕਰੋੜ ਉਹਦਾ ਮੈਕਸਿਮਮ ਰਿਪਰਫੈਕਟ ਚਾ ਕਾਟਨ ਪਰਚੇਸ ਹੈ ਜਾਂ ਫਲਮੈਂਟ ਚ ਰਹੀ ਹੈ ਜਾਂ ਪ੍ਰੋਸੈਸ ਰਿਹਾ ਉਹ ਸਾਰਾ ਹੀ ਪੰਜਾਬ ਦੇ ਲੋਕਾਂ ਨਾਲ ਪੰਜਾਬ 'ਚ ਉਹਦੀ ਮੈਕਸਿਮਮ ਉਹਦੀ ਇੰਪੈਕਟ ਹੈ ਨੇ। ਔਰ ਮੈਂ ਸਰਕਾਰ ਨੂੰ ਮੁਬਾਰਕਬਾਦ ਦੇਣਾ ਚਾਹਨਾ ਹੈ ਕਿ ਬਨਾਰਾ ਹੁਣ ਬੈਕਵਰਡ ਨਹੀਂ ਰਿਹਾ ਉੱਥੇ ਕਾਰਪੋਰੇਸ਼ਨ ਵੀ ਹੋ ਗਈ ਹੈ। ਉਹ ਵੀ ਸਰਕਾਰ ਦੀ ਬੜੀ ਮੈਂ ਵਧਾਈ ਦੇਣਾ ਚਾਹੁੰਦਾ। ਸਾਨੂੰ ਟੈਲੈਂਟ ਰੱਖਣ ਦੀ ਟੈਲੈਂਟ ਮੇਨਟੇਨ ਕਰਨ ਦੀ ਵੀ ਬੜੀ ਸਾਨੂੰ ਸਹਾਇਤਾ ਰਹੀ ਹੈ। ਤੋ ਜੋ ਵੀ ਉਪਰਾਲੇ ਰਹੇ ਨੇ ਸਰਕਾਰ ਦੇ ਉਹ ਤੋਂ ਇੰਨਾ ਸੀ ਪ੍ਰਭਾਵਿਤ ਹੈ। ਔਰ ਮੈਂ ਇਸ ਗੱਲ ਦਾ ਵੀ ਮੰਤਰੀ ਸਾਹਿਬ ਨੂੰ ਅश्वਾਸਨ ਦੇਣਾ ਚਾਹ ਰਿਹਾ ਹਾਂ 50 ਹਰਦਾਂ ਨੂੰ ਵੰਡ ਦੇਣਾ ਚਾਹਨਾ ਹੈ ਕਿ ਜੇ ਇਹਦੀ ਇਨਵੈਸਟਮੈਂਟ ਨੂੰ ਮਿਨੀਮਮ 15 ਮਹੀਨੇ ਦੰਦਨ ਤੇ ਚਲਾ ਕੇ ਇਹਦੀ ਇਮਪਲੋਇਮੈਂਟ ਜਨਰੇਸ਼ਨ ਹੋਏਗੀ, ਇੱਥੋਂ ਗਰੋਥ ਹੋਏਗੀ ਔਰ ਇਹ ਵੀ ਜੋ ਵੀ ਗਰੋਥ ਪੰਜਾਬ ਦੀ ਹੋਏਗੀ ਸਾਨੂੰ ਇਹਦਾ ਮਾਣ ਹੈ, ਬੁਟਾ ਹੀ ਪੰਜਾਬ ਤੋਂ ਲੱਗਿਆ, ਬੁਟਾ ਹੀ ਕੈਸੇ ਤੋਂ ਲੱਗਿਆ ਔਰ ਇਹ ਪੰਜਾਬ ਦੀ ਟ੍ਰਾਇਰਨ ਜੋ ਹੈ ਪੰਜਾਬ ਦੀ ਢੇਨ ਹੈ ਔਰ ਜੇ ਬਾਹਰ ਵੀ ਗਏ ਹੈ ਉੱਥੇ ਵੀ ਪੰਜਾਬ ਦਾ ਨਾਮ ਰੌਸ਼ਨ ਕੀਤਾ ਹੈ ਪੰਜਾਬੀ ਦਾ ਨਾਮ ਰੌਸ਼ਨ ਕੀਤਾ ਮੈਂ ਨਾਲ ਅਫਸਰਾਂ ਦੇ ਪਰ ਫਿਰ ਮਾਨਯੋਗ ਮੰਤਰੀ ਦੀ ਮੰਨਣਾ ਕਰਾਂਗਾ ਸੀਮਾ ਜੀ ਨੇ ਸਾਡੇ ਐਡਵਾਈਜ਼ਰ ਨੇ ਸਾਨੂੰ ਬਹੁਤ ਅਡਵਾਈਸ ਕਰਦੇ ਨੇ ਸਾਡੇ ਬੜੇ ਕਾਬਿਲ ਅਫਸਰ ਸਾਹਿਬ ਅਮਿਤ ਜੀ ਬੈਠੇ ਨੇ ਔਰ ਉਸ ਇਹਨਾਂ ਨੂੰ ਬਹੁਤ ਤਕਲੀਫ ਦਿੰਦੇ ਔਰ ਸਾਡਾ ਹਰ ਕੰਮ ਉਹ ਖੜੇ ਪੈ ਕਰਦੇ ਨੇ ਮੈਂ ਇਹ ਵੀ ਕਹਿਣਾ ਚਾਹਾਂਗਾ ਇਹਨੂੰ ਜਾਤੀ ਸਮਝੋ ਜਾਂ ਕ੍ਰਿਸ਼ਤਾ ਸਮਝੋ ਕਿ ਪੰਜਾਬ 'ਚ ਕੋਈ ਕੰਮ ਐਸਾ ਨਹੀਂ ਹੈ ਜਿਹੜਾ ਇੱਕ ਰਾਤ ਰੁਕਦਾ ਹੋਵੇ ਇਹ ਤੁਸੀਂ ذاتی ਤੌਰ ਤੇ ਨਹੀਂ ਕਹਿ ਸਕਦੇ ਹੋ ਕਿ ਨੂੰ ਜੋ ਵੀ ਕਹਿ ਸਕਦੇ ਹੋ ਪਰ ਮੈਂ ਆਖਰੀ ਗੱਲ ਕਹਿਣਾ ਚਾਹਾਂਗਾ ਕਿ ਬਾਹਰ ਕਿੰਨੀ ਵੀ ਇਨਵੈਸਟਮੈਂਟ ਕਰ ਲਈਏ ਉੱਥੇ ਸਾਨੂੰ ਕੋਈ ਨਹੀਂ ਜਾਣਦਾ ਇੱਥੇ ਇਨਵੈਸਟਮੈਂਟ ਕਰਦੇ ਆ ਕੋਈ ਭਾਈਚਾਰਾ ਕੋਈ ਦੋਸਤ ਕੋਈ ਮਿੱਤਰ ਕੋਈ ਰਿਸ਼ਤੇਦਾਰ ਉਹ ਨਾਲ ਲੰਦਾ ਹੈ ਤੁਹਾਡੀ ਸੋਸ਼ਲ ਕੈਪੀਟਲ ਇੱਥੇ ਬਿਲਡ ਹੁੰਦੀ ਹੈ ਬਾਹਰ ਜਿੰਨੇ ਮਰਜ਼ੀ ਕਰੋ ਜੀ ਉਹ ਸਾਡੀ ਸੋਸ਼ਲ ਕੈਪੀਟਲ ਨਹੀਂ ਹੈ ਬੈਲੈਂਸ ਸ਼ੀਟ ਜ਼ਰੂਰ ਹੈ ਇੱਥੇ ਦੀ ਜਿਹੜੀ ਸੋਸ਼ਲ ਕੈਪੀਟਲ ਹੈ ਰਿਸ਼ਤੇ ਨਾਤੇ ਪਾਈ ਜਾ ਰਾ ਉਹ ਇਹ ਦੁਆਦ ਕੇ ਦੇਣ ਨਹੀਂ ਉਸਦੇ ਪੈਸਾ ਵੀ ਕਮਾਓ ਉਹ ਅਲੱਗ ਗੱਲ ਹੈ ਲੇਕਿਨ ਜੋ ਉਹਦੀ ਸੋਸ਼ਲ ਕੈਪੀਟਲ ਤੁਹਾਡੀ ਆਪਣੀ ਸਟੇਟ ਦੇਖੇ ਜਾਂਦੀ ਹੈ ਤੁਹਾਡੀ ਆਪਣੀ ਜਗ੍ਹਾ ਦੇਖੇ ਤੁਡੀ ਜੰਪਾ ਲਓ ਔਰ ਉਹ ਜਿਹੜੀ ਤੌਨੀ ਕੀ ਇਮੋਸ਼ਨਲ ਫੀਲਿੰਗ ਆਂਦੀ ਹੈ ਉਹ ਇਮੋਸ਼ਨ ਤੁਸੀਂ ਇਹਦੀ ਸੈਂਸ ਆਫ ਪ੍ਰਾਈਡ ਹੈ ਉਹ ਸ਼ਾਇਦ ਕਿਤੇ ਵੀ ਕੰਮ ਕਰ ਲਓ ਅਮਰੀਕਾ ਕਰ ਲਓ ਬਾਹਰ ਕਰ ਲਓ ਉਹ ਤੁਸੀਂ ਪਰਦੇਸੀ ਰਹਿਣਾ ਇੱਥੇ ਕੰਮ ਕਰ ਨਾਲ ਤੁਸੀਂ ਉਹਦੇ ਚਾਰ ਰਿਸ਼ਤੇਦਾਰ ਪਾਈ ਚਾਰਾ ਦੋਸਤ ਮਿੱਤਰ ਸੱਚ ਖੜਦੇ ਹਾਂ ਉਹ ਇੱਕ ਸਭ ਤੋਂ ਵੱਡੀ ਤੁਹਾਨੂੰ ਇੱਕ ਇਸ ਮਰਤਬਾ ਇੱਕ ਜਿਹੜੀ ਸੈਂਸ ਆਫ ਕਮਿਟਮੈਂਟ ਹੈ ਸੈਂਸ ਆਫ ਫੁਲਫਿਲਮੈਂਟ ਹੈ ਉਹ ਕਿਤੇ ਨਹੀਂ ਆਸਲ ਮੈਂ ਇਹ ਫੀਲ ਕਰਾਂਗਾ ਹਰ ਇੱਕ ਬੰਦੇ ਨੂੰ ਹਰ ਇੱਕ ਜਿਹੜਾ ਆਪਣੀ ਆਪਣੀ ਜਗਾ ਚੁੰਦਾ ਉਹਨੂੰ ਇੱਕ ਸੈਂਸ ਆਫ ਫੁਲਫਿਲਮੈਂਟ ਅੱਜ ਜਦ ਸੰਜੀਤ ਜੀ ਕੋਲ ਆ ਰਹੇ ਸੀਗੇ ਤੇ ਇੱਕ ਅਲੱਗ ਕਿਸਮ ਦੀ ਫੀਲਿੰਗ ਸੀ ਬਾਹਰ ਵੀ ਜਾਂਦੇ ਹੁੰਦੇ ਕਿ ਲੱਗ ਇੱਕ ਬੜੀ ਆਪਣੇਪਣ ਦੀ ਫੀਲਿੰਗ ਸੀਗੀ ਮੈਂ ਸੰਜੀਤ ਜੀ ਜ਼ਿਆਦਾ ਕਹਿ ਰਿਹਾ ਹੁਣ ਮੈਂ ਤੁਹਾਡੇ ਦੇ ਗੱਲ ਸੁਣਿਆ ਕਿਪ ਮਾਈ ਸ਼ਿਪਸ ਬਹੁਤ ਸਾਰੀ ਤੇ ਥੈਂਕ ਯੂ ਮੈਂ ਥੋੜਾ ਜਿਹਾ ਆਪਣੇ ਜਨਰਲ ਵੀ ਇੰਡਸਟਰੀ ਡਿਪਾਰਟਮੈਂਟ ਬਾਰੇ ਦੱਸ ਰਹੇ ਆ ਅੱਜ ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਇਹ ਪੰਜਾਬ ਦੀ ਇੰਡਸਟਰੀ ਲਈ ਪੰਜਾਬ ਸੂਬੇ ਲਈ ਖੁਸ਼ੀ ਦੀ ਗੱਲ ਹੈ ਕਿ ਰਜਿੰਦਰ ਗੁੱਪਤਾ ਜੀ ਜਿਹੜੀ ਇਨਵੈਸਟਮੈਂਟ ਅਨਾਉਂਸ ਕਰ ਰਹੇ ਆ ਤੇ ਥੋੜਾ ਜਿਹਾ ਬੜਾ ਹੰਬਲੀ ਇਹਨਾਂ ਨੇ ਦੱਸਿਆ ਪਰ ਮੈਂ ਇਹਨਾਂ ਦੇ ਗਰੁੱਪ ਬਾਰੇ ਤੁਹਾਨੂੰ ਦੱਸਦਾ ਇਹਦੀ ਜਿਹੜੀ ਮਾਰਕੀਟ ਕੈਪ ਹੈ 18000 ਕਰੋੜ ਹੈ ਇਹਦਾ ਜਿਹੜਾ ਰੈਵਨਿਊ ਹੈ 10 10000 ਕਰੋੜ ਹੈ ਇਸ ਵੇਲੇ ਇਹ ਇਨਵੈਸਟਮੈਂਟ ਨਾਲ ਹੋਰ ਵਧੇਗਾ ਦੂਜੀ ਗੱਲ ਅੱਜ ਦੀ ਡੇਟ 'ਚ 10000 EMPLOYEES ਇਹਨਾਂ ਦੇ ਹੈਗੇ ਆ ਤੁਸੀਂ ਆਪ حساب ਲਗਾ ਲਓ ਜਿਹੜੀ ਕੰਪਨੀ ਦੇ 10000 EMPLOYEES ਹੈਗੇ ਆ ਮਿਨੀਮਮ 30000 ਬੰਦੇ ਨੂੰ ਤਾਂ ਰੋਟੀ ਰੋਜ਼ੀ ਇੱਥੋਂ ਮਿਲਦੀ ਹੈ ਔਰ ਜਿਹੜੀ ਇਹ ਹੁਣ ਫਰਦਰ ਇਨਵੈਸਟਮੈਂਟ ਕਰਨ ਜਾ ਰਹੇ ਆ 2000 ਬੰਦਾ ਹੋਰ এমপ্লয়ੀ ਹੋਏਗਾ ਔਰ ਮੈਨੂੰ ਇਹ ਦੱਸ ਰਹੇ ਸੀਗੇ ਥੋੜੀ ਦੇਰ ਪਹਿਲਾਂ ਕਿ ਉਹਦੇ ਵਿੱਚ ਜ਼ਿਆਦਾ ਵੂਮਨ ਹੋਣਗੇ ਜਿਹੜੇ এমਪਲੋਇਜ਼ ਹੋਣਗੇ ਕਿਉਂਕਿ ਟੈਕਸਟਾਈਲ ਵਿੱਚ ਵੂਮਨ ਦਾ ਰੋਲ ਕਾਫੀ ਹੁੰਦਾ ਹੈਗਾ ਔਰ ਇਹਨਾਂ ਨੇ ਟ੍ਰੇਨਿੰਗ ਵੀ ਉਸ ਹਿਸਾਬ ਨਾਲ ਕਰਦੇ ਆ ਕਿ ਉਹਨਾਂ ਨੂੰ ਵੱਧ ਤੋਂ ਵੱਧ ਅ ਮੁੰਬਈ ਨੂੰ ਜੌਬ ਮਿਲਣ ਔਰ ਮੈਨੂੰ ਇੱਕ ਹੋਰ ਇਹਨਾਂ ਨੇ ਗੱਲ ਦੱਸੀ ਕਿ ਜਿਹੜੇ ਵੂਮਨ এমਪਲੋਇਜ਼ ਆ ਉਹਨਾਂ ਨੂੰ ਇਨਸੈਂਟਿਵ ਵੀ ਐਕਸਟਰਾ ਦਿੰਦੇ ਆ ਚਾਹੇ ਉਹ ਲੀਵ ਸ਼ੇਪ ਚਾਹੇ ਚਾਹੇ ਕੁਝ ਇਹ ਬੜਾ ਮਤਲਬ ਕਿ ਸ਼ਲਾਗਾ ਜ਼ੋਰ ਕੰਮ ਕਰ ਰਹੇ ਹੈਗੇ ਆ ਇਟ ਇਜ਼ ਰੀਅਲੀ ਐਪਰੀਸ਼ੀਏਬਲ ਵਟ ਹੀ ਇਸ ਡੂਇੰਗ ਬਾਕੀ ਜਿਹੜੀ ਸਾਡੇ ਵਿਜ਼ਨਰੀ ਲੀਡਰ ਹੈਗੇ ਆ ਮਾਨਯੋਗ ਨੈਸ਼ਨਲ ਕਨਵੀਨਰ ਰਵਿੰਦ ਕੇਜਰੀਵਾਲ ਜੀ ਔਰ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਉਹਨਾਂ ਦੀ ਅਗਵਾਈ ਵਿੱਚ ਕੱਲ ਅਸੀਂ ਆਰਟੀਬੀ ਐਕਟ ਜਿਹੜਾ ਹੈਗਾ ਉਹ ਵੀ ਫਾਰਮਲੀ ਲਾਂਚ ਕਰਾਂਗੇ ਉਹਦੀ ਡਿਟੇਲਸ ਤਾਂ ਕੱਲ ਦਵਾਂਗੇ ਪਰ ਮੈਂ ਤੁਹਾਨੂੰ ਦੱਸ ਰਿਹਾ ਉਹ ਰੈਵੋਲਿਊਸ਼ਨਰੀ ਐਕਟ ਹੈ ਜਿਹੜਾ ਕਿ ਕੱਲ ਫਾਰਮਲੀ ਲਾਂਚ ਹੋਏਗਾ ਉਸ ਤਰ੍ਹਾਂ ਦਾ ਐਕਟ ਨਾ ਕਦੀ ਬਣਿਆ ਮੈਂ ਇਹ ਨਹੀਂ ਕਹਿੰਦਾ ਬਣ ਨਹੀਂ ਸਕਦਾ ਕਾਪੀ ਪੇਸਟ ਤਾਂ ਹੋਈ ਸਕਦਾ ਪਰ ਅਜੇ ਤੱਕ ਨਹੀਂ ਬਣਿਆ ਸਾਡਾ ਸੂਬਾ ਪਹਿਲਾ ਹੋਏਗਾ ਜਿਹੜਾ ਇਸ ਤਰ੍ਹਾਂ ਦਾ ਐਕਟ ਲਿਆਏਗਾ ਐਕਟ ਤਾਂ ਪਹਿਲਾਂ ਹੋ ਗਿਆ ਸੀ ਇੱਕ ਵਾਰੀ ਮਤਲਬ ਕਿ ਕੈਬਨਿਟ ਚੋ ਵੀ ਹੋ ਗਿਆ ਵਿਧਾਨ ਸਭਾ ਚੋ ਹੋ ਗਿਆ ਪਰ ਉਹ ਰੂਲ ਫਰੇਮ ਨਹੀਂ ਹਲੇ ਹੋਏ ਸੀ ਰੂਲਸ ਵੀ ਫਰੇਮ ਹੋ ਗਏ ਆ ਅਸੀਂ ਕੱਲ ਆਫੀਸ਼ੀਅਲੀ ਕਰ ਰਹੇ ਆ ਔਰ ਮੈਂ ਤੁਹਾਨੂੰ ਦੱਸ ਰਿਹਾ ਕਿ ਜਿਹੜੀ ਸਾਡੀ ਇਨਵੈਸਟਮੈਂਟ ਦੇ ਨੰਬਰਸ ਐ ਉਸ ਕਾਈ ਰਾਕਟ ਹੋ ਰਹੀ ਐ ਮੈਂ ਵਧਾਈ ਦੇਣਾ ਅਮਿਤ ਦਾਖਾ ਜੀ ਨੂੰ ਕਮਲ ਯਾਦਵ ਜੀ ਨੂੰ ਸਰਬੀ ਮਲਕ ਜਿਹੜੇ ਸਾਡੇ ਸੀਨੀਅਰ ਅਫਸਰ ਆ ਇੰਡਸਟਰੀ ਡਿਪਾਰਟਮੈਂਟ ਦੇ ਸੀਮਾ ਬਾਂਸਲ ਸਾਡੇ ਵਾਈਸ ਚੇਅਰ ਪਰਸਨ ਜਿਹੜੇ ਸਾਨੂੰ ਹਮੇਸ਼ਾ ਐਡਵਾਈਸ ਕਰਦੇ ਰਹਿੰਦੇ ਆ ਕਿ ਮੈਨੂੰ ਨਹੀਂ ਪਤਾ ਮੈਂ ਅੱਗੇ ਕਿਸੇ ਪ੍ਰੈਸ ਕਾਨਫਰੰਸ 'ਚ ਦੱਸਿਆ ਕਿ ਨਹੀਂ ਪਰ ਮੈਂ ਤੁਹਾਨੂੰ ਦੱਸ ਰਿਹਾ ਜਿਹੜੇ ਸੀਮਾ ਬਾਂਸਲ ਹੈ ਵਾਈਸ ਚੇਅਰ ਪਰਸਨ ਇਹ ਬੋਸਟਨ ਕੰਸਲਟੈਂਸੀ ਗਰੁੱਪ 'ਚ ਪਹਿਲਾਂ ਹੁੰਦੇ ਸੀਗੇ ਔਰ ਸਿਰਫ ਕਿ ਕਿਉਂਕਿ ਇਹ ਪੰਜਾਬ ਦੇ ਆ ਬਠਿੰਡਾ ਤੋਂ ਹੈਗੇ ਕਿ ਮੈਂ ਪੰਜਾਬ ਲਈ ਕੁਝ ਕਰਨਾ ਚਾਹੁੰਦੀ ਆ 93% ਪੇ ਕੱਟ ਲੈ ਕੇ ਪੰਜਾਬ ਸਰਕਾਰ 'ਚ ਕੰਮ ਕਰਦੇ ਹਾਂ ਦੈਟ ਇਜ਼ ਦੀ ਟਾਈਪ ਆਫ ਸੈਕਰੀਫਾਈਸ ਆਪਣੇ ਪੰਜਾਬੀ ਕਰਦੇ ਆ ਹੁਣ ਕੋਈ ਕਿਸੇ ਦਾ ਕੋਈ ਕੁਐਸਚਨ ਹੋਵੇ ਦੱਸੋ ਜੀ ਟੋਟਲ ਅਭੀ ਤੱਕ ਇਨਵੈਸਟਮੈਂਟ ਸਰ ਜੋਬ ਸਰ ਆਏ ਨੇ ਤਬ ਸੇ ਕਿੰਨੀ ਇਨਵੈਸਟਮੈਂਟ ਕਿੰਨੀ